ਫਿਰੋਜ਼ਪੁਰ ਦਾ ਬਦਲਿਆ SSP, ਸੋਮਿਆ ਮਿਸ਼ਰਾ ਦੀ ਜਗ੍ਹਾ AIG ਏਜੀਟੀਐਫ ਪੰਜਾਬ ਗੁਰਮੀਤ ਚੌਹਾਨ ਹੋਣਗੇ ਨਵੇਂ SSP। ਫਿਰੋਜ਼ਪੁਰ ਰੇਂਜ ਦੇ ਡੀਆਈਜੀ ਹੋਣਗੇ ਸਵਪਨ ਸ਼ਰਮਾ, SP ਰਣਧੀਰ ਕੁਮਾਰ ਦਾ ਵੀ ਹੋਇਆ ਤਬਾਦਲਾ, ਨੌ ਜ਼ਿਲ੍ਹਿਆਂ ਦੇ ਬਦਲੇ SSP। ਪੰਜਾਬ ਪੁਲਿਸ ਵਿੱਚ ਵੱਡੇ ਪੱਧਰ ਤੇ ਫੇਰਬਦਲ ਕੀਤਾ ਗਿਆ ਹੈ। ਫਿਰੋਜ਼ਪੁਰ ਦੀ SSP ਸਮੇਤ ਨੌ ਜ਼ਿਲ੍ਹਿਆਂ ਦੇ SSP ਬਦਲੇ ਗਏ ਹਨ, ਜਦਕਿ 29 ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਹਨ। ਇਹ ਸਾਰੇ ਅਧਿਕਾਰੀ IPS ਹਨ। ਹੁਣ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਸਵਪਨ ਸ਼ਰਮਾ ਨੂੰ ਬਦਲ ਕੇ ਫਿਰੋਜ਼ਪੁਰ ਰੇਂਜ ਦੇ DIG ਲਗਾਇਆ ਗਿਆ ਹੈ, ਜਦਕਿ SSP ਫਿਰੋਜ਼ਪੁਰ ਸੋਮਿਆ ਮਿਸ਼ਰਾ ਨੂੰ ਬਦਲ ਕੇ ਉਹਨਾਂ ਦੀ ਜਗ੍ਹਾ ਤੇ AIG ਏਜੀਟੀਐਫ ਪੰਜਾਬ ਗੁਰਮੀਤ ਚੌਹਾਨ ਨੂੰ SSP ਫਿਰੋਜ਼ਪੁਰ ਲਗਾਇਆ ਗਿਆ ਹੈ। ਖਾਸ ਗੱਲ ਇਹ ਵੀ ਹੈ ਕਿ IPS 21 ਅਧਿਕਾਰੀਆਂ ਦੀ ਲਿਸਟ ਵਿੱਚ ਫਿਰੋਜ਼ਪੁਰ ਦੇ SP ਇਨਵੈਸਟੀਗੇਸ਼ਨ ਰਣਧੀਰ ਕੁਮਾਰ ਵੀ ਸ਼ਾਮਿਲ ਹਨ। ਉਹਨਾਂ ਦਾ ਤਬਾਦਲਾ ਵੀ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਪੰਜਾਬ ਦੇ ਮਾਨਯੋਗ ਗਵਰਨਰ ਦਾ ADC ਲਗਾਇਆ ਗਿਆ ਹੈ। ਦੂਜੇ ਪਾਸੇ ਜਿਹੜੇ 8 SSP ਬਦਲੇ ਗਏ ਹਨ, ਉਹਨਾਂ ਵਿੱਚ ਅਖਿਲ ਚੌਧਰੀ ਨੂੰ SSP ਮੁਕਤਸਰ ਸਾਹਿਬ, ਸੰਦੀਪ ਕੁਮਾਰ ਮਲਿਕ ਨੂੰ SSP ਹੁਸ਼ਿਆਰਪੁਰ, ਅੰਕਰ ਗੁਪਤਾ ਨੂੰ SSP ਲੁਧਿਆਣਾ, ਸ਼ੁਭਮ ਅਗਰਵਾਲ ਨੂੰ SSP ਫਤਿਹਗੜ੍ਹ ਸਾਹਿਬ, ਮਨਿੰਦਰ ਸਿੰਘ SSP ਅੰਮ੍ਰਿਤਸਰ ਦਿਹਾਤੀ ਅਤੇ ਮੁਹੰਮਦ ਸਰਫਰਾਜ਼ ਨੂੰ SSP ਬਰਨਾਲਾ, ਜੋਤੀ ਯਾਦਵ ਨੂੰ SSP ਖੰਨਾ ਬਣਾਇਆ ਗਿਆ ਹੈ।